ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸਿੱਖ ਜਿਹੜੀ ਸਿਆਸਤ ਦੇ ਵਿੱਚ ਜਿਹੜੀ ਹਿਲਜੁਲ ਹੋ ਰਹੀ ਹੈ ਤੇ ਖਿਲਾਰਾ ਪਿਆ ਹੋਇਆ, ਇਹਦੇ ਬਾਰੇ। ਆਪਣੇ ਜਥੇਦਾਰ ਜੀ ਕੁਲਦੀਪ ਸਿੰਘ ਜੀ ਨੂੰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਜਥੇਦਾਰ ਜੀ ਨੂੰ ਤਨਖਾਹੀਆ ਡਿਕਲੇਅਰ ਕਰਿਆ ਸੀ ਤੇ ਗਿਆਨੀ ਧੁੰਮਾ ਜੀ ਉੱਥੇ ਉਹਨਾਂ ਨੂੰ ਬੋਲਣ ਤੋਂ ਰੋਕ ਰਹੇ ਸੀ। ਇਹ ਸਾਰੇ ਕਾਸੇ ਪਿੱਛੇ ਜਿਹੜੀ ਸਿੱਖ ਸਿਆਸਤ ਹੁਣ ਇਸ ਵੇਲੇ ਅਕਾਲ ਤਖਤ ਦੇ ਉੱਤੇ ਹਾਵੀ ਹੋਣ ਨੂੰ ਪੋਲੀਟੀਕਲ ਬੰਦੇ ਅੱਡ ਅੱਡ ਰੇਂਜ ਖਿੱਚ ਰਹੇ ਨੇ। ਅਸੀਂ ਸ਼ੁਰੂ ਤੋਂ ਹੀ ਭਾਰਤ ਮਾਤਾ ਲਈ ਲੜਾਈ ਕਰਨ ਵਾਲਾ ਤੇ ਜਿਹੜਾ ਭਾਰਤ ਮਾਤਾ ਲਈ ਲਹੂ ਦੇਣ ਵਾਲੀ ਪਰਿਵਾਰ ਚੋਂ ਹੈ। ਸਾਡੇ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜੰਗ ਕਰਦੇ ਸ਼ਹੀਦ ਹੋਏ ਸੀ। ਉਹਨਾਂ ਤੋਂ ਅੱਗੇ World War One, World War Two ਕਹਿ ਲਓ ਮੇਰੇ ਫੋਰ ਫਾਦਰਸ ਤੇ ਮੇਰੇ ਦਾਦਾ ਜੀ ਨੇ ਲੜੀਆਂ ਤੇ ਦਾਦਾ ਜੀ ਨੇ ਹੋਰ ਸਾਰੀਆਂ ਲੜਾਈਆਂ ਲੜੀਆਂ ਤੇ ਮੇਰੇ ਜਿਹੜੇ ਚਾਚੇ ਤਾਇਆਂ ਨੇ ਉਹਦੇ ਤੋਂ ਬਾਅਦ ਵਾਲੀਆਂ ਜੰਗਾਂ ਲੜੀਆਂ। ਪਰ ਮੈਨੂੰ ਵੀ ਆਪਣੇ ਕੋਲ ਤਿੰਨ ਮੇਰੇ ਕੋਲ ਅਸਲੇ ਸੀ, ਤਿੰਨਾਂ ਚੋਂ ਇੱਕ ਹੁਣ ਘਟਾਤਾ ਗਿਆ ਤੇ ਜਿਹੜਾ ਪ੍ਰੋਹਿਬਿਟਡ ਬੋਰ ਹੈ ਉਹਨੂੰ ਲੈਣ ਲਈ ਮੈਂ ਬਹੁਤ ਕਹਿ ਲਓ ਚੱਕਰ ਲਗਾਏ, ਬਹੁਤ ਜਣਿਆਂ ਕੋਲ ਫਿਰਿਆ। ਇੱਕ ਵੈਪਨ ਚਾਲੀ ਸਾਲ ਤੋਂ ਤੁਹਾਡੇ ਪਰਿਵਾਰ 'ਚ ਹੋਵੇ ਤੇ ਮੈਨੂੰ ਪਰਮਿਸ਼ਨ ਨਾ ਮਿਲੇ। ਤੇ ਜਿਹੜੇ ਬੰਦੇ ਕਹਿ ਲਓ ਜਿਨ੍ਹਾਂ ਨੂੰ ਇਹ ਕਹਿੰਦੇ ਨੇ ਵੀ ਖਾਲਿਸਤਾਨੀ ਨੇ, ਦੇਸ਼ ਤੋੜਨਾ ਚਾਹੁੰਦੇ ਨੇ, ਉਹਨਾਂ ਨੂੰ ਆਲੇ ਦੁਆਲੇ ਹਥਿਆਰ ਲੈ ਕੇ ਤੁਰਨਾ, ਇਸ ਇੱਥੋਂ ਸਾਰਾ ਇਹ ਜਿਹੜਾ ਸਰਕਾਰ ਦਾ ਪਸਾਰਾ ਹੈ ਇਹ ਸਭ ਦਿਖਦਾ। ਤੇ ਆਪਾਂ ਵੀ ਅਹੁਦਿਆਂ ਦੇ ਤੇ ਮਾਇਆ ਦੇ ਤੇ ਮੈਨ ਪਾਵਰ ਦੇ ਜਾਂ ਪੋਲੀਟੀਕਲ ਪਾਵਰ ਦੇ ਇੰਨੇ ਗਰੀਡੀ ਹੋ ਗਏ ਵੀ ਗੁਰੂ ਸਾਹਿਬ ਨੇ ਜਿਹੜਾ ਸਿੱਖ ਨੂੰ ਕਿਰਦਾਰ ਦਿੱਤਾ ਸੀ ਉਹਨੂੰ ਛੱਡ ਕੇ ਆਪਾਂ ਇਹਨਾਂ ਚੀਜ਼ਾਂ ਮਗਰ ਲੱਗ ਲਏ। ਤੇ ਚਲੋ ਲੱਗ ਲਓ, ਪਰ ਉਹ ਗੁਰੂ ਦੇ ਬਾਣਾ ਪਾ ਕੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਬਜਾਏ ਆਪਾਂ ਗੁਰੂ ਦੇ ਬਣਾਏ ਹੋਏ ਤਖਤ ਤੇ ਗੁਰੂ ਦੀ ਮਰਿਆਦਾ ਨੂੰ ਕਹਿ ਲਓ ਢਹਿ ਢੇਰੀ ਕਰਨ ਵੱਲ ਨੂੰ ਜਾ ਰਹੇ ਹਾਂ। ਇਹ ਗੱਲ ਠੀਕ ਨਹੀਂ।
ਜੇ ਆਪਸ ਦੇ ਵਿੱਚ ਇਹਨਾਂ ਦਾ ਪਾੜ ਦਿਖੂਗਾ, ਚਾਹੇ ਉਹ ਬਾਹਰੋਂ ਪੋਲੀਟੀਕਲ ਪਾਰਟੀਆਂ ਦੇ ਹੱਥਾਂ 'ਚ ਕਠਪੁਤਲੀਆਂ ਵਾਂਗ ਇਹ ਕਰ ਰਹੇ ਹੋਣ, ਇਹ ਚੰਗਾ ਨਹੀਂ ਹੈ। ਜਿਹੜਾ ਐਸਜੀਪੀਸੀ ਨੂੰ ਵੀ ਚਾਹੀਦਾ, ਜਿਹੜੇ ਸਾਰਾ ਇਹ ਖਿਲਾਰਾ ਪਿਆ, ਕੋਈ ਵੀ ਜਿਹੜੀਆਂ ਜਾਇਦਾਦਾਂ ਜਥੇਦਾਰ ਜੀ ਬਣਾਉਂਦੇ ਨੇ ਜਾਂ ਕੋਈ ਬਾਹਰ ਪੈਸੇ ਇਨਵੈਸਟ ਕਰ ਰਿਹਾ ਹੈ, ਇਹ ਸਾਰਿਆਂ ਦੀ ਜਾਂਚ ਕਰਕੇ ਇਮਾਨਦਾਰ ਤੇ ਜਿਹੜੇ ਨਵੇਂ ਮੁੰਡੇ ਜਿਨ੍ਹਾਂ ਦਾ ਕਿਰਦਾਰ ਹੋਵੇ, ਉਹੋ ਜਿਹੇ ਮੁੰਡਿਆਂ ਨੂੰ ਅੱਗੇ ਲਿਆਓ, ਤਾਂ ਜੋ ਜਿਹੜੇ ਗੁਰੂ ਸਾਹਿਬ ਦੀ ਦੱਸੀ ਹੋਈ ਰਾਹ ਹੈ ਉਸ ਮੁਤਾਬਕ ਕਾਰਜ ਚੱਲਣ, ਨਾ ਕਿ ਪੋਲੀਟੀਕਲ ਪਾਰਟੀਆਂ ਮੁਤਾਬਕ। ਆਓ ਆਪਾਂ ਰਲ ਕੇ ਇਹ ਸਾਫ਼ ਕਰਨ ਦੀ ਕੋਸ਼ਿਸ਼ ਕਰੀਏ, ਨਾ ਕਿ ਜਿਹੜਾ ਕੰਮ ਪਹਿਲਾਂ ਇੰਟੈਲੀਜੈਂਸ ਜਾਂ ਬਾਹਰਲੀਆਂ ਏਜੰਸੀਆਂ ਕਰਦੀਆਂ ਸੀ, ਜਿਵੇਂ ਪੰਜਾਬ ਨੂੰ ਵੰਡਿਆ ਉਵੇਂ ਸਿੱਖਾਂ ਨੂੰ ਵੰਡਣ ਦੇ ਉੱਤੇ ਤੁਰੇ ਹੋਏ ਸੀ ਅੱਡ ਅੱਡ ਸੰਪਰਦਾਵਾਂ ਤੇ ਹੋਰ ਦੇ ਰੂਪ ਵਿੱਚ, ਆਪਾਂ ਵੀ ਉਹੀ ਕੰਮ ਨਾ ਕਰੀਏ ਤੇ ਇਕੱਠੇ ਹੋ ਕੇ ਸਗਾਂ ਤੋਂ ਜਿਹੜਾ ਪੁਰਾਣਾ ਪੰਜਾਬ ਆਪਣੇ ਤੋਂ ਖੁੱਸਿਆ, ਵਿੱਚ ਦੇ ਬੰਦਿਆਂ ਦੇ ਜਿੰਨੇ ਵੀ ਸੀ ਉਹਨਾਂ ਦੀ ਕੋਈ ਰਾਏ ਨਹੀਂ ਲਈ ਗਈ, ਬਾਹਰਲੇ ਬੰਦਿਆਂ ਨੇ ਆ ਕੇ ਵੰਡ ਕਰਾਈ, ਵੰਡ ਪੰਜਾਬ ਦੀ ਕਰੀ ਗਈ ਤੇ ਇੱਕ ਬੰਦੇ ਦੇ ਕਹਿਣ ਤੇ ਵੰਡ ਹੋ ਗਈ। ਨਾ ਤਾਂ ਇੱਥੇ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ ਇਹ ਨਹੀਂ ਚਾਹੁੰਦਾ ਸੀ ਵੀ ਪੰਜਾਬ ਦੇ ਟੁਕੜੇ ਹੋਣ। ਇਹ ਦੇਖੋ, ਉਹੀ ਕੰਮ ਅੱਗੇ ਹੁਣ ਸਿੱਖਾਂ ਦਾ ਹੈ, ਕਿਉਂਕਿ ਸਿੱਖ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਰੈਫਰੀ ਵਾਂਗੂ ਕੰਮ ਕਰਦੇ ਸੀ ਤੇ ਜਿਹੜਾ ਵੀ ਕੋਈ ਗਲਤ ਹੁੰਦਾ ਸੀ ਉਹਨੂੰ ਦੱਸਦੇ ਸੀ। ਆਪਦਾ ਕਰੈਕਟਰ ਤਾਂ ਐਡਾ ਉੱਚਾ ਸੀ ਵੀ ਆਪ ਤਾਂ ਕੋਈ ਗਲਤੀ ਕਰਨ ਦੀ ਸਿੱਖ ਸੋਚ ਵੀ ਨਹੀਂ ਸਕਦਾ ਸੀ। ਪਰ ਹੁਣ ਦੇਖੋ ਕਿਹੜੀ ਕੁਰਹਿਤ ਨਹੀਂ ਆਪਣੇ ਵਿੱਚ। ਆਪਾਂ ਸਾਰੇ ਆਪਣੇ ਆਪਣੇ ਕਿਰਦਾਰ ਦੇ ਆਪ ਜਾਣੂ ਹੈ ਤੇ ਕਿਉਂ ਨਾ ਆਪਾਂ ਸੈਲਫ ਡਿਸਪਲਿਨ ਤੇ ਗੁਰੂ ਦੇ ਦੱਸੇ ਮਾਰਗ ਦੇ ਮੁਤਾਬਕ ਆਪਣੇ ਆਪ ਨੂੰ ਜਿਹੜਾ ਨਾਪੀਏ, ਨਾਪ ਕੇ ਤੇ ਗੁਰੂ ਦੀ ਦੱਸੀ ਰਾਹ ਤੇ ਤੇ ਗੁਰੂ ਦੇ ਜਿਹੜੇ ਕਹਿ ਲਓ ਤਖਤ ਨੇ ਉਹਨਾਂ ਨੂੰ ਮੁੜ ਤੋਂ ਉਹਨਾਂ ਦੀ ਜਿਹੜੀ ਗਲੋਰੀ ਹੈ ਉਹ ਬਹਾਲ ਕਰੀਏ। ਆਓ ਰਲ ਕੇ ਇੱਕ ਥਾਵੇਂ ਖੜੀਏ, ਛੋਟੇ ਛੋਟੇ ਟੁਕੜਿਆਂ 'ਚ ਨਾ ਵੰਡੇ ਜਾਈਏ। ਇਹਦੇ 'ਚ ਹੀ ਆਪਣੀ ਭਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।